ਸ੍ਰੀ ਵਾਹਿਗੁਰੂ ਸਾਹਿਬ ਜੀਓ। ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਅਹਨਿਸ ਪਾਇ ਸਮਾਣੀ। ਸੁੰਦਰ ਸਾਹਿ ਸਰੂਪ ਵਿਚੱਖਣ, ਕਹੀਏ ਸਿਆ ਸਿਆਣੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸ ਨਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਝ ਕਾਵਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਸਰਮ ਧਰਮ ਦੁਇ ਛਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਮਣਾ ਕੀ ਗਲ ਤੱਕੀ, ਅੰਗਦ ਪੜੇ ਸਥਾਨ ਵੇ ਲਾਲੋ। ਮੁਸਲਮਾਨਿਆ ਪੜ੍ਹੈ ਕਤੇਬਾ, ਕਸ਼ਟ ਮੈਂ ਕਰੇ ਖੁਦਾਈ ਵੇ ਲਾਲੋ। ਜਾ ਸਨਾਤੀ ਹੋਰ ਹਿੰਦਵਾਣੀਆਂ, ਇਹ ਭੀ ਲੇਖੇ ਲਾਏ ਵੇ ਲਾਲੋ। ਖੂਨ ਕੈ ਸੋਲਹ ਗਾਵਹਿ ਨਾਨਕ, ਰਤ ਕਾ ਗੰਗੂ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੁੱਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੇ ਵਾਕਾ ਕੇਲਾ। ਸੱਚਾ ਸੋ ਸਾਹਿਬ ਸੱਚ ਤਪਾ ਵਸ, ਸਚੜਾ ਨਿਆਂ ਕਰੇ ਗੋ ਮਸੁੱਲਾ। ਕਾਇਆ ਕਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਆਵਣਾ ਠਤਰੇ ਜਾਣ ਸਤਨ ਮੈਂ, ਹੋਰ ਵੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਨਾਇਸੀ ਸੱਚ ਕੀ ਬੇਲਾ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਿਲੰਗ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਅਹਿਮਦਾਬਾਦ ਦੇ ਰਹਿਣ ਵਾਲਾ ਭਾਈ ਲਾਲੋ ਤਰਖਾਨ, ਜਿਨ੍ਹਾਂ ਨੂੰ ਜਾ ਕੇ ਸਤਿਗੁਰਾਂ ਨੇ ਦਰਸ਼ਨ ਦੇ ਕੇ ਅਤੇ ਉਹਨਾਂ ਦੇ ਕੋਧਰੇ ਦੀਆਂ ਰੋਟੀਆਂ ਖਾਧੀਆਂ ਤੇ ਉੱਥੇ ਬਾਣੀ ਉਚਾਰਨ ਕੀਤੀ ਹੈ ਉਹਦੇ ਘਰੇ ਰਹਿ ਕੇ। ਘੱਟ ਤੋਂ ਘੱਟ ਭਾਈ ਲਾਲੋ ਦਾ 7-8 ਵਾਰੀ ਨਾਮ ਲੈ ਕੇ ਗੁਰੂ ਨਾਨਕ ਨੇ ਸੰਬੋਧਨ ਕੀਤਾ ਤੇ ਸ਼ਬਦ ਉਚਾਰਨ ਕੀਤਾ। ਕਹਿਣਾ ਕੀਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜਿੱਦਾਂ ਦਾ ਕਿਸੇ ਦਾ ਹਿਰਦਾ ਹੁੰਦਾ, ਉਦਾਂ ਦੀ ਸਤਿਗੁਰੂ ਮਿਹਰ ਕਰਦਾ। ਉਹਦਾ ਹਿਰਦਾ ਬੜਾ ਪਵਿੱਤਰ ਸੀ, ਤਾਂ ਜਾ ਕੇ ਉਹਨੂੰ ਜਾ ਕੇ ਦਰਸ਼ਨ ਦਿੱਤੇ ਅਤੇ ਉਹਨਾਂ ਦੇ ਘਰ ਦੇ ਵਿੱਚ ਰਹੇ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਭਾਈ ਲਾਲੋ ਤਰਖਾਨ ਨੂੰ ਸਮਝਾਉਣ ਲੱਗੇ, ਕਹਿੰਦੇ ਪਾਪ ਦੀ ਜੰਜ ਜਿਹੜੀ ਸੀ ਨਾ ਕਾਬਲ ਤੋਂ, ਹਮਾਯੂੰ ਵਰਗੇ ਜਿਹੜੇ ਸੀ ਕਈ ਆਏ, ਹਿੰਦੁਸਤਾਨ ਨੂੰ ਲੁੱਟ ਪੁੱਟ ਕੇ ਲੈ ਜਾਂਦੇ ਸੀ। ਆਪਣੇ ਜ਼ੋਰ ਦੇ ਨਾਲ ਉਹਨਾਂ ਨੂੰ ਕਰ ਲਾਉਂਦੇ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਜ਼ੋਰ ਦੇ ਨਾਲ, ਜੇ ਨਾ ਦੇਣਾ ਕਿਸੇ ਨੇ ਤੇ ਲੁੱਟ ਪੁੱਟ ਕੇ ਲੈ ਜਾਣਾ। ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਹਿੰਦੇ ਨਾ ਉਹਨਾਂ ਨੂੰ ਸ਼ਰਮ ਸੀ, ਨਾ ਉਹਨਾਂ ਦਾ ਧਰਮ ਸੀ। ਛੱਪ ਖਲੋਏ ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਹਿੰਦੇ ਕੂੜ ਦਾ ਜ਼ੋਰ ਹੋ ਗਿਆ ਤੇ ਜ਼ੋਰ ਦੇ ਨਾਲ ਪ੍ਰਧਾਨਗਿਰੀ ਵਿਖਾ ਜਾਂਦੇ ਸੀ। ਇਸ ਵਾਸਤੇ ਮਹਾਰਾਜ ਨੇ ਲਾਲੋ ਨੂੰ ਸੰਬੋਧਨ ਕਰਦਿਆਂ ਕਿਹਾ, ਕਹਿੰਦੇ ਕਾਜ਼ੀਆਂ ਬਾਹਮਣਾਂ ਦੀ ਗੱਲ ਥੱਕੀ।
ਕਹਿੰਦੇ ਰਾਵਣ ਹੋਇਆ ਨਾ, ਲੰਕਾ ਦੇ ਵਿੱਚ ਉਹਦੀ ਸੋਨੇ ਦੀ ਲੰਕਾ ਕਹਿੰਦੇ ਸੀ ਤੇ ਉਹਦੇ ਦਰਬਾਰ ਦੇ ਵਿੱਚ ਕਹਿੰਦੇ ਰਿੱਧੀਆਂ ਸਿੱਧੀਆਂ ਦਹਿ ਸਿਰਾ ਉਹਨੂੰ ਕਹਿੰਦੇ ਸੀ। 10 ਸਿਰ ਵੱਢ ਕੇ ਉਹਨੇ ਆਪ ਦਾ ਨਾਮ ਰਾਵਣ ਰਖਵਾਇਆ ਸੀ। ਕਾਲ ਨੂੰ ਆਪਦੇ ਪਾਵੇ ਦੇ ਨਾਲ ਧੁੰਨੀ ਦੇ ਥੱਲੇ ਰੱਖਿਆ ਹੋਇਆ। ਇਸ ਵਾਸਤੇ ਕਹਿੰਦੇ ਜਿੰਨੇ ਵੀ ਉਹਦੇ ਕੋਲੇ ਗਏ, ਕਿਉਂਕਿ ਗਿਆਨੀ ਬਹੁਤ ਤਕੜਾ ਸੀ, ਜਿੰਨੇ ਵੀ ਗਏ ਤੇ ਉਹਦੇ ਤੋਂ ਹਾਰ ਕੇ ਆਏ। ਕਾਜ਼ੀਆਂ ਬਾਹਮਣਾਂ ਦੀ ਗੱਲ ਥੱਕੀ, ਅੰਗਦ ਪੜੇ ਸਤਾਨ ਵੇ ਲਾਲੋ। ਕਹਿੰਦੇ ਸਾਰੇ ਅੰਗਦ ਨੇ ਉੱਥੇ ਆਪਦੀ ਸ਼ੈਤਾਨੀ ਦੇ ਨਾਲ ਕਹਿੰਦੇ ਉਹਦਾ ਸਤਿਕਾਰ ਨਹੀਂ ਸੀ ਕੀਤਾ। ਉਹਦੇ ਦਰਬਾਰ ਦੇ ਵਿੱਚ ਜਾ ਕੇ ਆਪਦੀ ਪੂਛ ਗੋਲ ਕਰਕੇ ਕਹਿੰਦੇ ਮੂਹੜਾ ਬਣਾ ਕੇ ਬੈਠ ਗਿਆ। ਸਾਰਿਆਂ ਤੋਂ ਉੱਚਾ ਹੋ ਗਿਆ ਤੇ ਉਹ ਉਹਨੂੰ ਬਾਂਦਰ ਸਮਝਦੇ ਸੀ, ਕਿਉਂਕਿ ਬਾਂਦਰਾਂ ਦਾ ਅੰਗਦ ਜਿਹੜਾ ਸੀ ਇਹ ਬਾਂਦਰ ਦੀ ਸੈਨਾ ਦਾ। ਹਨੂਮਾਨ ਹੋਇਆ, ਅੰਗਦ ਹੋਇਆ, ਬਾਲੀ ਸੁਗਰੀਵ ਜਿਹੜੇ ਇਹ ਇਦਾਂ ਦੇ ਇਹਨਾਂ ਦੇ ਸਾਰੇ ਇਹ ਆਗੂ ਸੀ ਬਾਂਦਰ ਸੈਨਾ। ਕਹਿੰਦੇ ਕਾਜ਼ੀਆਂ ਬਾਹਮਣਾਂ ਦੀ ਗੱਲ ਤੱਕੀ, ਕਹਿੰਦੇ ਜਦੋਂ ਸਾਰੇ ਥੱਕ ਗਏ ਨਾ ਤੇ ਰਾਵਣ ਨੂੰ ਪੈਰਾਂ ਦੇ ਵਿੱਚ ਝੁਕਾਉਣ ਵਾਸਤੇ ਫਿਰ ਅੰਗਦ ਨੇ ਆਪ ਪੈਰ ਕਹਿੰਦੇ ਧਰਤੀ ਤੇ ਗੱਡ ਕੇ ਖੜਿਆ ਹੋ ਗਿਆ ਸੀ ਤੇ ਉੱਥੇ ਕਹਿ ਦਿੱਤਾ ਸੀ, ਕਹਿੰਦਾ ਜੇ ਪੈਰ ਹਿਲਾ ਕੇ ਵਿਖਾ ਦਿਓ ਤੇ ਇਹ ਕਾਰਨ ਕਿਉਂ ਹੋਏ? ਰਾਵਣ ਨੇ ਸੀਤਾ ਦਾ ਹਰਨ ਕੀਤਾ, ਉਹਦਾ ਪਰਦਾ ਕਰਨ ਵਾਸਤੇ ਇਹ ਅੰਗਦ ਹਨੂਮਾਨ ਜਿਹੜੇ ਸੀ ਲੰਕਾ ਦੇ ਵਿੱਚ ਗਏ ਸੀ। ਤੇ ਗੁਰੂ ਪਿਆਰਿਓ ਕਹਿੰਦੇ ਫਿਰ ਰਾਵਣ ਜਦੋਂ ਪੈਰੀਂ ਪੈਣ ਲੱਗਾ ਨਾ, ਪੈਰ ਫੜ ਕੇ ਜਦੋਂ ਚੱਕਣ ਲੱਗਾ, ਉਹਨੂੰ ਪਤਾ ਸੀ ਤੇ ਅੰਗਦ ਨੇ ਸ਼ੈਤਾਨੀ ਦੇ ਨਾਲ ਪੈਰ ਪਾਸੇ ਕਰ ਲਿਆ ਸੀ, ਕਹਿੰਦੇ ਤੈਨੂੰ ਝੁਕਾਉਣਾ ਹੀ ਸੀ। ਇਸ ਵਾਸਤੇ ਕਾਜ਼ੀਆਂ ਬਾਹਮਣਾਂ ਦੀ ਗੱਲ ਥੱਕੀ, ਅੰਗਦ ਪੜੇ ਸਤਾਨ ਵੇ ਲਾਲੋ। ਮੁਸਲਮਾਨੀਆਂ ਪੜੇ ਕਤੇਬਾ, ਕਸ਼ਟ ਮੈਂ ਕਰੇ ਖੁਦਾਏ ਵੇ ਲਾਲੋ। ਕਹਿੰਦੇ ਇਹੋ ਜਿਹਾ ਜ਼ੋਰ ਸੀ, ਕਿਤੇ ਜੰਗ ਯੁੱਧ ਹੋ ਰਹੇ ਸੀ, ਕਿਤੇ ਕੁਛ ਹੋ ਰਿਹਾ ਸੀ। ਤੇ ਗੁਰੂ ਪਿਆਰਿਓ ਕਹਿੰਦੇ ਨਾ ਮੁਸਲਮਾਨੀਆਂ ਨੂੰ ਸੁੱਖ ਮਿਲਦਾ ਸੀ ਤੇ ਨਾ ਹੀ ਕਿਸੇ ਨੂੰ ਜਦੋਂ ਕਸ਼ਟ ਹੁੰਦਾ ਸੀ, ਫਿਰ ਕੁਰਾਨ ਸ਼ਰੀਫ ਦਾ ਪਾਠ ਕਰਦੀਆਂ ਸੀ। ਇਸ ਵਾਸਤੇ ਮਹਾਰਾਜ ਕਹਿੰਦੇ, ਮੁਸਲਮਾਨੀਆਂ ਪੜ੍ਹੇ ਕਤੇਬਾ, ਕਸ਼ਟ ਮੇਂ ਕਰੇ ਖੁਦਾਏ ਵੇ ਲਾਲੋ। ਉੱਥੇ ਫਿਰ ਉਹਨਾਂ ਨੂੰ ਜਦੋਂ ਕਸ਼ਟ ਹੁੰਦਾ ਸੀ, ਫਿਰ ਖੁਦਾ ਨੂੰ ਉਹ ਯਾਦ ਕਰਦੀਆਂ ਸੀ। ਕੱਲੀਆਂ ਮੁਸਲਮਾਨੀਆਂ ਹੀ ਨਹੀਂ, ਹੋਰ ਵੀ ਜਾਤਾਂ ਸਨ। ਜਾਤ ਸਨਾਤੀ, ਜਿਹਨੂੰ ਆਪਾਂ ਆਚਾਰੀਆ ਧਰਮ ਦੇ ਵਿੱਚ ਮੂੰਹ ਪੱਟੀਏ ਵੀ ਕਹਿ ਦਿੰਦੇ ਆ, ਸਨਾਤਨ ਧਰਮ ਵੀ ਕਹਿ ਦਿੰਦੇ ਆ। ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਵੀ ਲੇਖੇ ਲਾਏ ਵੇ ਲਾਲੋ, ਉਹਨਾਂ ਨੂੰ ਵੀ ਕਸ਼ਟ ਹੁੰਦਾ। ਉਹਨਾਂ ਦੀਆਂ ਵੀ ਫਰਿਆਦਾਂ ਸਤਿਗੁਰੂ ਸੁਣਦਾ ਸੀ, ਫਿਰ ਉਹ ਲੇਖੇ ਵਿੱਚ ਲੱਗ ਜਾਂਦੇ। ਖੂਨ ਕੇ ਸੋਲੇ ਗਾਵਹਿ ਨਾਨਕ, ਰਤ ਕਾ ਕੰਗੂ ਪਾਏ ਵੇ ਲਾਲੋ। ਕਹਿੰਦੇ ਹਰ ਪਾਸੇ ਖੂਨ ਡੁੱਲਦਾ ਸੀ, ਲੁੱਟ ਪੁੱਟ ਕੇ ਲੈ ਜਾਂਦੇ ਸੀ, ਜੰਗਾਂ ਜੁੱਧਾਂ ਹੁੰਦੀਆਂ ਸੀ। ਤੇ ਜਿਹੜਾ ਸੰਧੂਰ ਦੀ ਥਾਂ ਤੇ ਚੀਰ ਦੇ ਵਿੱਚ, ਮੱਥੇ ਦੇ ਵਿੱਚ ਜਿਹੜਾ ਸੀ ਉਹ ਰੰਤ ਕਾ ਕੰਗੂ ਪਾਏ ਵੇ ਲਾਲੋ, ਫਿਰ ਉੱਥੇ ਖੂਨ ਦਾ ਟਿੱਕਾ ਲਾਉਂਦੇ ਸੀ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸਪੁਰੀ ਵਿੱਚ ਆਖ ਮੁਸੱਲਾ। ਮਹਾਰਾਜ ਕਹਿੰਦੇ, ਸਾਹਿਬ ਕੇ ਗੁਣ ਨਾਨਕ ਗਾਵੇ। ਇਹ ਜਿਹੜਾ ਮਾਸ ਦਾ ਪੰਜਾਂ ਤੱਤਾਂ ਦਾ ਸਰੀਰ ਹੈ ਨਾ, ਇਹਦੇ ਵਿੱਚ ਵੀ ਉਸ ਪਰਮਾਤਮਾ ਦੀ ਜੋਤ ਹੈ। ਮਾਸਪੁਰੀ ਵਿੱਚ ਆਖ ਮਾਸੁੱਲਾ, ਉਹ ਪਰਮਾਤਮਾ ਇਹਦੇ ਵਿੱਚ ਵੀ ਬੈਠੇ। ਜਿਨੋ ਪਾਈ ਰੰਗ ਰਵਾਈ, ਬੈਠਾ ਵੇਖੇ ਵੱਖ ਅਕੇਲਾ। ਜਿਹਨੇ ਭਗਤੀ ਕੀਤੀ, ਉਸ ਪਰਮਾਤਮਾ ਨੂੰ ਉਹਨੇ ਪਾ ਲਿਆ। ਜਿਹਨੋ ਪਾਈ ਇਹ ਸੰਸਾਰ ਪੈਦਾ ਕੀਤਾ, ਰੰਗ ਰਵਾਈ ਬੈਠਾ ਵੇਖੇ ਵੱਖ ਅਕੇਲਾ, ਫਿਰ ਕੱਲਾ ਬੈਠ ਕੇ ਉਹ ਵੇਖਦਾ ਸੰਸਾਰ ਦੇ ਰੰਗਾਂ। ਸੱਚਾ ਸੋ ਸਾਹਿਬ ਸੱਚ ਤਪਾ ਵਸ, ਸੱਚੜਾ ਨਿਆਉ ਕਰੇ ਗੋ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਆਪ ਸੱਚਾ ਹੈ। ਜਿੰਨੇ ਵੀ ਲੁੱਟ ਪੁੱਟ ਕੇ ਲੈ ਜਾਂਦੇ ਸੀ, ਉਹਨਾਂ ਨੂੰ ਵੀ ਸਜ਼ਾਵਾਂ ਮਿਲਦੀਆਂ ਸੀ। ਜਿੰਨੇ ਜਿਹੜੇ ਪਾਪ ਕਰਦੇ ਸੀ, ਉਹਨਾਂ ਨੂੰ ਵੀ ਸਜ਼ਾਵਾਂ ਮਿਲਦੀਆਂ ਸੀ। ਸੱਚਾ ਸੋ ਸਾਹਿਬ ਸੱਚ ਤਪਾ ਵਸ, ਕਿਉਂਕਿ ਉਹ ਸਾਰਿਆਂ ਦਾ ਤਪਾ ਵਸ ਸੀ, ਸਾਰਿਆਂ ਨੂੰ ਵਸ ਕਰਦਾ ਸੀ। ਸੱਚੜਾ ਨਿਆਉ ਕਰੇ ਗੋ, ਫਿਰ ਉਹ ਸੱਚ ਦਾ ਨਿਆਂ ਹੀ ਕਰਦਾ ਸੀ ਪਰਮਾਤਮਾ। ਤੇ ਗੁਰੂ ਪਿਆਰਿਓ, ਕਾਇਆ ਕਪਟ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਕਹਿੰਦੇ ਹਿੰਦੁਸਤਾਨ ਦੇ ਵਿੱਚ ਜੰਗ ਯੁੱਧ ਹੁੰਦੇ ਸੀ, ਕਿਤੇ ਅੰਗਰੇਜ਼ਾਂ ਦੇ ਨਾਲ, ਕਿਸੇ ਮੁਸਲਮਾਨਾਂ ਦੇ ਨਾਲ ਤੇ ਕਿਤੇ ਸਿੱਖਾਂ ਦੇ ਨਾਲ। ਇਹ ਜਿਹੜਾ ਕਾਇਆ ਸਰੀਰ ਸੀਗਾ ਨਾ, ਇਹਨਾਂ ਦੀ ਵਾਢਾ ਟੁੱਕੀ ਕਰਦੇ ਸੀ ਆਪ ਦਾ ਰਾਜ ਕਾਇਮ ਕਰਨ ਵਾਸਤੇ। ਕਾਇਆ ਕਪਟ ਟੁਕ ਟੁਕ ਹੋਸੀ। ਕਹਿੰਦੇ ਪਹਿਲਾਂ ਸੱਤ ਬਾਦਸ਼ਾਹੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹਮਾਯੂੰ ਤੋਂ ਲੈ ਕੇ ਔਰੰਗਜ਼ੇਬ ਤੱਕ ਦਿੱਤੀਆਂ ਸੀ। ਤੇ ਕਹਿਣ ਲੱਗੇ, ਸਿੱਖਾਂ ਨੇ ਪੁੱਛ ਲਿਆ, ਪਾਤਸ਼ਾਹ, ਤੁਸੀਂ ਇਹਨਾਂ ਨੂੰ ਸੱਤ ਬਾਦਸ਼ਾਹੀਆਂ ਬਖਸ਼ ਦਿੱਤੀਆਂ ਨੇ, ਇਹ ਤਾਂ ਦੁਨੀਆ ਦੇ ਉੱਤੇ ਜ਼ੁਲਮ ਬਹੁਤ ਕਰਨਗੇ। ਕਾਇਆ ਕਪਟ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਕਹਿੰਦੇ ਉਹ ਸਮਾਂ ਆਵੇਗਾ ਜਦੋਂ ਹਿੰਦੁਸਤਾਨ ਦੇ ਵਿੱਚ ਸੱਚ ਦਾ ਬੋਲਾ ਸੰਭਾਲ ਲੈਣਗੇ। ਮਹਾਰਾਜ ਨੇ ਫਿਰ ਉੱਥੇ ਬਚਨ ਕੀਤੇ, ਆਵਣ 78 ਜਾਣ 97, ਹੋਰ ਵੀ ਉੱਠਸੀ ਮਰਦ ਕਾ ਚੇਲਾ। ਕਹਿੰਦੇ ਜੇ ਸੱਤ ਬਾਦਸ਼ਾਹੀਆਂ ਇਹਨਾਂ ਨੂੰ ਦੇ ਦਿੱਤੀਆਂ ਨੇ, ਤੇ ਕਹਿੰਦੇ ਸੱਤ ਸਿਰ ਦੇ ਕੇ ਇਹਨਾਂ ਤੋਂ ਬਾਦਸ਼ਾਹੀਆਂ ਵਾਪਸ ਲਵਾਂਗੇ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਰਾ ਪਰਿਵਾਰ ਇਹ ਕੁਰਬਾਨੀਆਂ ਦੇ ਕੇ ਇਹਨਾਂ ਤੋਂ ਬਾਦਸ਼ਾਹੀਆਂ ਜਿਹੜੀਆਂ ਵਾਪਸ ਲਈਆਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਾਦਸ਼ਾਹੀ ਦੇ ਕੇ ਤੇ ਸੰਸਾਰ ਨੂੰ ਹੁਕਮ ਦੇ ਗਏ ਸੀ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਨਾਸੀ ਸੱਚ ਕੀ ਬੇਲਾ। ਕਹਿੰਦੇ ਉਹ ਸਮਾਂ ਆਵੇਗਾ, ਸੱਚ ਦੀ ਬਾਣੀ ਜਿਹੜੇ ਗੁਰੂ ਪਿਆਰੇ ਸੰਭਾਲ ਲੈਣਗੇ। ਤੇ ਅੱਜ ਸਾਨੂੰ ਉਹ ਸੱਚ ਦੀ ਬਾਣੀ ਦੇ ਲੜ ਲਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਗਿਆ ਦੇ ਦਿੱਤੀ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ। ਇਸ ਵਾਸਤੇ ਗੁਰੂ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੇ ਤੇ ਭਾਈ ਲਾਲੋ ਵਰਗਿਆਂ ਦੀ ਭਗਤੀ ਵੇਖ ਕੇ ਤੇ ਉਹਨਾਂ ਨੂੰ ਸਤਿਕਾਰ ਦਿੱਤਾ। ਮਲਕ ਭਾਗੋ ਵਰਗਿਆਂ ਦੇ ਪੂੜੇ ਜਿਹੜੇ ਸੀ, ਉਹਨਾਂ ਦੇ ਵਿੱਚੋਂ ਹੱਕ ਹਲਾਲ ਦਾ ਤੇ ਉਹਨਾਂ ਨੂੰ ਜਵਾਬ ਦੇ ਦਿੱਤਾ, ਤੇਰੇ ਪੂੜੇ ਨਹੀਂ ਖਾਣੇ। ਗੁਰੂ ਪਿਆਰਿਓ, ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ ਨੇ, ਇਹਨਾਂ ਨੇ ਸੱਚ ਦਾ ਨਿਆਂ ਕੀਤਾ। ਜਿਹੜਾ ਭਗਤੀ ਕਰਨ ਵਾਲਾ ਸੀ, ਉਹਨੂੰ ਉੱਚਿਆਂ ਚੁੱਕਿਆ। ਤੇ ਗੁਰੂ ਪਿਆਰਿਓ, ਕਹਿੰਦੇ ਮਲਕ ਭਾਗੋ ਨੇ 36 ਪ੍ਰਕਾਰ ਦੇ ਬ੍ਰਹਮ ਭੋਜ ਕੀਤਾ ਸੀ, ਉਹਦੇ ਭੋਜਨ ਨੂੰ ਠੁਕਰਾ ਦਿੱਤਾ। ਤੇ ਭਾਈ ਲਾਲੋ ਦੇ ਜਿਹੜੇ ਕੋਧਰੇ ਦੀਆਂ ਰੋਟੀਆਂ ਉਹ ਖਾਧੀਆਂ। ਹੁਣ ਤੁਸੀਂ ਸੋਚੋਗੇ ਕੋਧਰਾ ਕੀ ਹੁੰਦਾ ਹੈ? ਤਿੰਨ ਚਾਰ ਚੀਜ਼ਾਂ ਮਿਲਾ ਕੇ ਕਹਿੰਦੇ ਮੋਟੀਆਂ ਮੋਟੀਆਂ ਬਾਜਰੇ ਦੀਆਂ ਵਰਗੀਆਂ ਰੋਟੀਆਂ ਬਣ ਜਾਂਦੀਆਂ। ਤੇ ਗੁਰੂ ਪਿਆਰਿਓ, ਕਹਿੰਦੇ ਫਿਰ ਕਹਿੰਦੇ ਜਦੋਂ ਮਲਕ ਭਾਗੋ ਵਰਗਿਆਂ ਦਾ ਭੋਜਨ ਨਹੀਂ ਛਕਿਆ, ਉਹਨਾਂ ਨੇ ਬੁਲਾ ਲਿਆ। ਮਲਕ ਭਾਗੋ ਵਰਗਿਆਂ ਨੂੰ ਠੁਕਰਾ ਦਿੱਤਾ, ਕਹਿੰਦੇ ਤੇਰੇ ਭੋਜਨ ਦੇ ਵਿੱਚੋਂ ਖੂਨ ਦੀ ਬਦਬੂ ਆਉਂਦੀ ਹੈ। ਹੁਣ ਮਲਕ ਭਾਗੋ ਨੇ ਕਹਿਣਾ ਕੀਤਾ, ਕਹਿੰਦਾ ਮਹਾਰਾਜ ਫਿਰ ਮੈਨੂੰ ਵਿਖਾ ਦਿਓ। ਹੁਣ ਭਾਈ ਲਾਲੋ ਮਰਦਾਨਾ ਬਾਲਾ ਤੇ ਗੁਰੂ ਨਾਨਕ ਸਾਹਿਬ ਜਦੋਂ ਗਏ ਤੇ ਜਾ ਕੇ ਉੱਥੇ ਭੋਜਨ ਉਹਦਾ 36 ਪ੍ਰਕਾਰ ਦਾ ਮੰਗਾ ਲਿਆ। ਸੱਜੇ ਹੱਥ ਦੇ ਵਿੱਚ ਮਲਕ ਭਾਗੋ ਦਾ ਭੋਜਨ ਅਤੇ ਖੱਬੇ ਹੱਥ ਦੇ ਵਿੱਚ ਲਾਲੋ ਦਾ ਕੋਧਰੇ ਦਾ ਪੱਕਿਆ ਹੋਇਆ ਪ੍ਰਸ਼ਾਦਾ ਜਿਹੜਾ ਉਹ ਲੈ ਕੇ ਜਦੋਂ ਨਿਚੋੜਿਆ ਤੇ ਵਿਖਾ ਦਿੱਤਾ, ਕਹਿੰਦੇ ਮਲਕ ਭਾਗੋ, ਆ ਵੇਖ, ਆ ਤੇਰਾ ਲੋਕਾਂ ਦਾ ਖੂਨ ਉਤਰਦਾ ਤੇ ਆ ਜਿਹੜਾ ਦੁੱਧ ਹੈ, ਇਹ ਮਲਕ ਭਾਗੋ ਦੀ ਹੱਕ ਦੀ ਕਮਾਈ, ਉਹਦੇ ਵਿੱਚੋਂ ਦੁੱਧ ਨਿਕਲਦਾ। ਇਹ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ। ਤੂੰ ਕਹਿੰਦਾ ਲੋਕਾਂ ਦਾ ਖੂਨ ਨਿਚੋੜਿਆ, ਜੇ ਕਿਸੇ ਤੋਂ ਕੋਈ ਕੰਮ ਕਰਾਇਆ ਉਹਨੂੰ ਮਿਹਨਤ ਨਹੀਂ ਦਿੱਤੀ, ਜੇ ਕਿਸੇ ਤੋਂ ਕਰ ਧੱਕੇ ਦੇ ਨਾਲ ਲਿਆ ਤਾਂ ਉਹਨਾਂ ਨੂੰ ਵਾਪਸ ਨਹੀਂ ਕੀਤਾ। ਇਸ ਵਾਸਤੇ ਤੇਰਾ ਇਹ ਬ੍ਰਹਮ ਭੋਜ ਨਹੀਂ, ਇਹ ਬ੍ਰਹਮ ਭੋਜ ਲੋਕਾਂ ਨੂੰ ਦਿਸਦਾ ਵੀ 36 ਪ੍ਰਕਾਰ ਦੇ ਭੋਜਨ ਨੇ, ਪਰ ਇਹ ਅਕਾਲ ਪੁਰਖ ਦੀ ਕਿਰਪਾ ਦੁਆਰਾ ਮੈਨੂੰ ਕਹਿੰਦਾ ਖੂਨ ਦਿਸਦਾ। ਇਸ ਵਾਸਤੇ ਗੁਰੂ ਪਿਆਰਿਓ, ਮਹਾਰਾਜ ਸਾਨੂੰ ਹੱਕ ਹਲਾਲ ਦੀ ਕਮਾਈ ਕਰਨ ਵਾਸਤੇ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਸਤੇ ਭਾਈ ਲਾਲੋ ਦੇ ਘਰ ਤਰ੍ਹਾਂ ਸਮਝਾਉਂਦੇ ਨੇ। ਭਾਈ ਜਿਸ ਤਰ੍ਹਾਂ ਉਹ ਲਾਲੋ ਤਰਖਾਣ ਕਮਾਈ ਕਰਦਾ ਦਸਾਂ ਨੋਹਾਂ ਦੀ, ਆਪਾਂ ਵੀ ਉਸੇ ਤਰ੍ਹਾਂ ਕਰਕੇ ਦਸਵਾਂ ਦਸਵੰਧ ਕੱਢਿਆ ਕਰੋ। ਗੁਰੂ ਬਖਸ਼ਿਸ਼ ਕਰੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਤੇ ਭੁੱਲਾਂ ਹੋ ਗਈਆਂ ਹੋਣਗੀਆਂ। ਸਤਿਗੁਰੂ ਬਖਸ਼ਣ ਯੋਗ ਨੇ, ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।